ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਪਰਮੇਸ਼ਰ ਦੀ ਗੱਲ ਕਰਦੇ ਨੇ ਤੇ ਪਾਤਸ਼ਾਹ ਜੀ ਆਖਦੇ ਨੇ, ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਕਿਸੇ ਵਿਰਲੇ ਨੂੰ ਇਹ ਗੱਲ ਸਮਝ ਲੱਗੀ ਹੈ ਕਿ ਉਹ ਪਰਮਾਤਮਾ ਸਤ ਹੈ, ਸਦੀਵੀ ਕਾਲ ਦੇ ਲਈ ਅਟਲ ਰਹਿਣ ਵਾਲਾ। ਮਹਾਰਾਜ ਕਹਿੰਦੇ ਨੇ ਕਿ ਉਹ ਅਬਿਨਾਸ਼ੀ ਪੁਰਖ ਹੈ। ਅਬਿਨਾਸ਼ੀ ਦੇ ਅਰਥ ਨੇ ਜੋ ਨਾ ਨਾਸ ਹੋਣ ਵਾਲਾ। ਤੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨੇ ਜੋ ਨਾ ਨਾਸ ਹੋਣ ਵਾਲਾ ਹੈ, ਉਹਨੇ ਹੀ ਸਾਰਾ ਸੰਸਾਰ ਪੈਦਾ ਕੀਤਾ। ਤੁਧ ਸੰਸਾਰ ਉਪਾਇਆ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੋਏ ਕੁਦਰਤ ਸਾਜੀਏ ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੇ ਪਸਾਉ, ਤੂੰ ਜਾਣੋਈ ਸਭ ਸੈ। ਤੂੰ ਸਾਰਿਆਂ ਦਾ ਜਨਮਦਾਤਾ ਦੇ ਲੈਸੈ, ਤੂੰ ਸਰੀਰ ਨੂੰ ਆਤਮਾ ਭਾਵ ਜਿੰਦ ਦਿੰਦਾ ਵੀ ਹੈ ਤੇ ਉਸ ਸਰੀਰ ਦੇ ਵਿੱਚੋਂ ਜਿੰਦ ਤੂੰ ਮਹਾਰਾਜ ਕੱਢ ਵੀ ਲੈਣਾ। ਕਰ ਆਸਨ ਡਿਠੋ ਚਾਉ। ਤੂੰ ਆਪ ਸਾਡੇ ਸਾਰਿਆਂ ਦੇ ਵਿੱਚ ਆਸਣ ਲਾ ਕੇ, ਚੌਂਕੜਾ ਲਾ ਕੇ ਸਾਰੇ ਜਗਤ ਤਮਾਸ਼ੇ ਨੂੰ ਵੇਖਦਾ ਪਿਆ ਹੈ। ਗੁਰੂ ਜੀ ਆਖਦੇ ਨੇ ਕਿ ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਅੰਤਰ ਜਾਮੀ। ਉਹ ਦੋਨਾਂ ਸਿਰਿਆਂ ਦਾ, ਦੋਨਾਂ ਸਿਰਿਆਂ ਦੇ ਅਰਥ ਨੇ ਸੁੱਖ ਦੇਣ ਵਾਲਾ ਵੀ ਪਰਮਾਤਮਾ ਹੈ, ਦੁੱਖ ਦੇਣ ਵਾਲਾ ਵੀ ਪਰਮਾਤਮਾ। ਅਸੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਨੇ ਸੂਖ ਦੂਖ ਪ੍ਰਭ ਦੇਵਨਹਾਰ। ਆ ਜੋ ਸਾਡੇ ਜੀਵਨ ਦੇ ਅੰਦਰ ਸੁੱਖ ਤੇ ਦੁੱਖ ਆਉਂਦੇ ਨੇ, ਇਹ ਹੈ ਸਾਡੇ ਹੀ ਕਰਮ, ਸਾਡੇ ਹੀ ਕਰਮ ਨੇ। ਪਰ ਚੇਤਾ ਰੱਖਿਓ, ਜਿਹਦੇ ਉੱਤੇ ਉਹ ਸਾਹਿਬ ਮਿਹਰਬਾਨ ਹੋ ਜਾਂਦਾ, ਉਹਦੇ ਕਰਮਾਂ ਦਾ ਲੇਖਾ ਕੋਈ ਨਹੀਂ।
ਤੇ ਜਿਹਦੇ ਉੱਤੇ ਸਾਹਿਬ ਮਿਹਰਬਾਨ ਨਾ ਹੋਵੇ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇੰਦਾ ਦਰ ਮੰਗਣ ਪੇਖ ਨਾ ਪਾਈ। ਗੁਰੂ ਸਾਹਿਬ ਕਹਿੰਦੇ ਨੇ ਜਦੋਂ ਪਰਮਾਤਮਾ ਤੋਂ ਬੰਦਾ ਬੇਮੁਖ ਹੋ ਜਾਂਦਾ ਹੈ, ਜਦੋਂ ਪਰਮਾਤਮਾ ਦੇ ਨਾਲੋਂ ਉਹਦੀ ਸੁਰਤ ਅੰਦਰੋਂ ਖਿੰਡ ਜਾਂਦੀ ਹੈ, ਤੇ ਫਿਰ ਸਮਝ ਲਓ ਕਿ ਜੀਵਨ ਦੇ ਵਿੱਚ ਦੁੱਖ ਹੀ ਤਾਂ ਆਏ ਨੇ, ਕਿਤੇ ਨਾ ਕਿਤੇ ਸਾਡੀ ਸੁਰਤ ਦੇ ਵਿੱਚ ਪਰਮਾਤਮਾ ਭੁੱਲ ਗਿਆ। ਤੇ ਯਾਦ ਰੱਖਿਓ, ਸਾਡੀ ਸੁਰਤ ਦੇ ਵਿੱਚੋਂ ਪਰਮਾਤਮਾ ਭੁੱਲਣ ਦੇ ਨਾਲ ਅਸੀਂ ਇਹ ਨਹੀਂ ਆਖ ਸਕਦੇ ਕਿ ਪਰਮਾਤਮਾ ਹੈ ਹੀ ਨਹੀਂ। ਪਰਮਾਤਮਾ ਹੈ, ਪਰ ਮਹਾਰਾਜ ਕਹਿੰਦੇ ਨੇ ਵਣ ਤ੍ਰਿਣ, ਵਣ ਜੰਗਲ ਤ੍ਰਿਣ ਘਾਹ, ਉਹ ਜੰਗਲ ਤੋਂ ਲੈ ਕੇ ਘਾਹ ਦੇ ਕਿਣਕੇ ਤੱਕ ਉਹਦੀ ਤਾਕਤ ਮੌਜੂਦ ਹੈ। ਸਮਰੰਥ ਪੁਰਖ ਅਪਾਰ, ਕਹਿੰਦੇ ਨੇ ਉਹਦੀ ਇਤਨੀ ਸਮਰੱਥਾ ਹੈ, ਉਹ ਵਣ ਦੇ ਵਿੱਚ ਵੀ ਹੈ, ਤ੍ਰਿਣ ਦੇ ਵਿੱਚ ਵੀ ਹੈ। ਵਣ ਤ੍ਰਿਣ, ਵਣ ਅਤੇ ਕਿਣਕੇ ਦੇ ਅੰਦਰ ਪਰਮਾਤਮਾ ਦੀ ਹੀ ਤਾਕਤ ਹੈ, ਪਰਮੇਸ਼ਰ ਦੀ ਤਾਕਤ ਹੈ। ਤੇ ਜਿਸ ਦਿਨ ਪਰਮੇਸ਼ਰ ਸਾਡੇ ਜ਼ਿਹਨ ਦੇ ਵਿੱਚੋਂ ਭੁੱਲ ਜਾਂਦਾ ਹੈ, ਇਹਦਾ ਮਤਲਬ ਇਹ ਨਹੀਂ ਕਿ ਪਰਮਾਤਮਾ ਨਹੀਂ ਹੈ, ਉਹ ਬਸ ਸਾਡੀ ਯਾਦ ਸ਼ਕਤੀ ਦੇ ਵਿੱਚ ਨਹੀਂ ਆਇਆ। ਜਲ ਥਲ ਮਈਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਉਹ ਇੱਕ ਪਰਮਾਤਮਾ ਅਨੇਕਾਂ ਹੀ ਰੂਪਾਂ ਦੇ ਅੰਦਰ ਸਾਡੇ ਚੁਗਿਰਦੇ ਦੇ ਵਿੱਚ, ਸਾਡੇ ਹਿਰਦੇ ਦੇ ਵਿੱਚ ਵਸਦਾ, ਪਰ ਸਾਨੂੰ ਇਸ ਗੱਲ ਦੀ ਸਮਝ ਨਹੀਂ, ਕਿਉਂਕਿ ਮਹਾਰਾਜ ਕਹਿੰਦੇ ਨੇ ਰਤਨ ਛਾੜ ਕੋਡੀ ਸੰਗ ਰਚੇ, ਸਾਚ ਛੋੜ ਝੂਠ ਸੰਗ ਮਿਲੇ। ਮਹਾਰਾਜ ਕਹਿੰਦੇ ਨੇ ਜਾਂ ਕੀ ਸੇਵਾ ਨੌ ਨਿਧ ਪਾਵੇ ਤਾਂ ਸਿਉ ਮੂੜਾ ਮਨ ਨਹੀਂ ਲਾਵੇ। ਜਿਸ ਵਾਹਿਗੁਰੂ ਜੀ ਦੀ ਸੇਵਾ ਪ੍ਰਾਪਤ ਕਰਨ ਦੇ ਨਾਲ ਨੌ ਨਿਧੀਆਂ ਦੇ ਖਜ਼ਾਨੇ ਮਿਲ ਜਾਂਦੇ ਨੇ, ਤੇ ਹਜ਼ੂਰ ਕਹਿੰਦਾ ਏ ਇਹ ਕਿਸੇ ਬੰਦੇ ਦੇ ਕੋਲ ਟੇਵੇ ਖੁਲਾ ਕੇ ਬੈਠਾ ਹੈ ਜੀ, ਦੱਸੋ ਮੇਰੇ ਜੀਵਨ ਦੇ ਵਿੱਚ ਸੁੱਖ ਆਉਣਗੇ ਕਿ ਨਹੀਂ ਆਉਣਗੇ? ਤੇ ਟੇਵੇ ਵੇਖਣ ਵਾਲਾ ਵੀ ਕਹਿੰਦਾ ਹੈ ਜੀ ਮੁਫਤ ਦਾ ਨਹੀਂ, ਪੈਸੇ ਲੱਗਣਗੇ। ਉਹ ਵੀ ਵਿਚਾਰਾ ਪੈਸੇ ਦੀ ਲਾਲਸਾ ਦੇ ਵਿੱਚ ਬੈਠਾ। ਸਮਝ ਲਓ ਜਿੱਥੇ ਪੈਸਾ ਆ ਗਿਆ ਉੱਥੇ ਧਰਮ ਖਤਮ ਹੋ ਜਾਂਦਾ ਹੈ। ਪੈਸੇ ਦਾ ਅਰਥ ਕੀ ਹੈ ਕਿ ਤੈਨੂੰ ਮੇਰੀ ਲੋੜ ਹੈ, ਮੈਨੂੰ ਤੇਰੀ ਲੋੜ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ ਧਰਮ ਨੂੰ ਸਾਰਿਆਂ ਦੀ ਲੋੜ ਹੈ।
ਮਹਾਰਾਜ ਕਹਿ ਰਹੇ ਨੇ ਕਿ ਪਰਮਾਤਮਾ ਹੀ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ, ਉਹੀ ਦੋਨਾਂ ਸਿਰਿਆਂ ਦਾ ਆਪ ਸੁਆਮੀ ਹੈ, ਉਹਦੇ ਕੋਲ ਹੀ ਸਾਰੇ ਸੁੱਖ ਦੁੱਖ ਨੇ, ਉਹ ਆਪ ਹੀ ਇਸ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ। ਉਹ ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ, ਉਹ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਉਹ ਸਾਡਾ ਸੁਆਮੀ ਹੈ, ਸਾਡਾ ਮਾਲਕ ਹੈ, ਤੇ ਉਹ ਹੀ ਪਰਮਾਤਮਾ ਸਾਡੇ ਜੀਵਨ ਦੇ ਵਿੱਚੋਂ ਦੁੱਖ ਕੱਢ ਸਕਦਾ। ਤੇ ਗੁਰੂ ਸਾਹਿਬ ਕਹਿ ਰਹੇ ਨੇ, ਰਤਨ ਤਿਆਗ ਕੋਡੀ ਸੰਗ ਰਚੇ, ਸਾਚ ਛੋੜ ਝੂਠ ਸੰਗ, ਜੋ ਹੋਣਾ ਸੋ ਦੂਰ ਪੁਰਾਨੀ। ਜੋ ਸੱਚ ਸੀ ਉਹਦੇ ਤੋਂ ਬਹੁਤ ਦੂਰ ਹੈ, ਤੇ ਜੋ ਝੂਠ ਹੈ ਮਹਾਰਾਜ ਕਹਿੰਦੇ ਨੇ ਉਹਦੇ ਨਾਲ ਇਹਦੀ ਸੁਰਤ ਜਿਹੜੀ ਹੈ ਉਹ ਰਚੀ ਹੋਈ ਹੈ। ਮਹਾਰਾਜ ਜੀ ਕਹਿ ਰਹੇ ਨੇ, ਜਾਂ ਕੀ ਸੇਵਾ ਨੌ ਨਿਧ ਪਾਵੈ, ਜਿਸ ਦੀ ਸੇਵਾ ਨੌ ਨਿਧੀਆਂ ਦਾ ਖਜ਼ਾਨਾ ਉਸ ਵਾਹਿਗੁਰੂ ਜੀ ਦੀ ਸੇਵਾ ਦੇ ਨਾਲ ਪ੍ਰਾਪਤ ਹੋ ਜਾਂਦਾ ਹੈ, ਤਾਂ ਸਿਉ ਮੂੜਾ। ਮੂੜਾ ਕਹਿੰਦੇ ਨੇ ਮੂਰਖ ਬੰਦਾ। ਇਹ ਮੂਰਖ ਬੰਦਾ ਉਹਦੇ ਨਾਲ ਦਿਲ ਲੱਗਦਾ ਹੀ ਕਿੱਥੇ ਹੈ। ਮੈਂ ਧਰਮੀ ਗੱਲ ਕਹਿ ਰਿਹਾ ਹਾਂ। ਬੰਦਾ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ, ਮੈਂ ਕਹਿੰਨਾ ਕਿ ਭਾਵੇਂ ਉਹ ਦੋ ਤਿੰਨ ਘੰਟੇ ਪਕੜ ਕੇ ਰੱਖੇ, ਮੋਬਾਈਲ ਨਹੀਂ ਡਿੱਗਦਾ। ਪਰ ਦੋ ਤਿੰਨ ਘੰਟੇ ਜੇਕਰ ਅਸੀਂ ਗੁਟਕਾ ਸਾਹਿਬ ਦੇ ਉੱਤੇ ਧਿਆਨ ਲਾਈਏ ਤੇ ਹੋ ਸਕਦਾ ਕਿ ਸਾਨੂੰ ਬਾਰ-ਬਾਰ ਬਾਰ-ਬਾਰ ਹੱਥ ਬਦਲਨੇ ਪੈਣ। ਜਾਂ ਕੀ ਸੇਵਾ ਨੌ ਨਿਤ ਪਾਵੈ, ਤਾਂ ਸਿਉ ਮੂੜਾ ਮਨ ਨਹੀਂ ਲਾਵੇ। ਜਿੱਥੇ ਬਾਣੀ ਮਹਾਰਾਜ, ਜਿੱਥੇ ਬਾਣੀ ਦਾ ਪ੍ਰਕਾਸ਼ ਹੈ, ਜਿੱਥੇ ਬਾਣੀ ਚੱਲਦੀ ਹੈ, ਘਰਾਂ ਦੇ ਵਿੱਚ ਤੁਸੀਂ ਦੇਖੋ ਗੁਰਬਾਣੀ ਦਾ ਪ੍ਰਕਾਸ਼, ਜਦੋਂ ਮਾਲਕ ਸਾਡੇ ਉੱਤੇ ਕਿਰਪਾ ਕਰਦਾ ਹੈ, ਸਾਡੇ ਘਰ ਅੰਦਰ ਕੋਈ ਖੁਸ਼ੀ ਹੈ ਤੇ ਉਸ ਖੁਸ਼ੀ ਦੇ ਵਕਤ ਦੇ ਅੰਦਰ ਅਸੀਂ ਗੁਰੂ ਦੇ ਚਰਨਾਂ ਦਾ ਸਹਾਰਾ ਲੈਂਦੇ ਹਾਂ। ਚਲੋ ਚਰਨਾਂ ਦਾ ਸਹਾਰਾ ਤੇ ਲੈ ਲਿਆ, ਪਰ ਸਾਡੇ ਕੋਲ ਵਕਤ ਨਹੀਂ ਸੀ ਕਿ ਗੁਰੂ ਦੇ ਕੋਲ ਬੈਠ ਜਾਈਏ। ਜਿੱਥੇ ਖਿਦਮਤ ਗੁਰੂ ਦੀ ਕਰਨੀ ਸੀ, ਗੁਰੂ ਦੇ ਸਿੱਖਾਂ ਦੀ ਕਰਨੀ ਸੀ, ਉੱਥੇ ਖਿਦਮਤ ਕਿਹਦੀ ਕਰਨ ਲੱਗੇ ਹੋਏ ਹਾਂ? ਪ੍ਰਾਹੁਣਿਆਂ ਦੀ। ਘਰ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਬਾਣੀ ਜਪਜੀ ਸਾਹਿਬ ਪ੍ਰਾਰੰਭ ਹੋ ਚੁੱਕੀ ਹੈ, ਸਾਰਿਆਂ ਨੇ ਮਿਲ ਕੇ ਪੰਜ ਪੌੜੀਆਂ ਇਤਮਿਨਾਨ ਦੇ ਨਾਲ ਸੁਣੀਆਂ ਨੇ।
ਤੇ ਉਹ ਪੰਜਾਂ ਪੌੜੀਆਂ ਤੋਂ ਬਾਅਦ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਬੰਬ ਤੇ ਗੋਲੇ ਡਿੱਗਣੇ ਸ਼ੁਰੂ ਹੋ ਜਾਂਦੇ ਨੇ ਕਿ ਪੰਜ ਪੌੜੀਆਂ ਦਾ ਪਾਠ ਮੁਕੰਮਲ ਹੋਣ ਦੀ ਦੇਰ ਹੈ ਤੇ ਸਾਰੀ ਬਾਹਰ ਚਲੇ ਜਾਂਦੇ, ਸਮਾਪਤੀ ਹੁੰਦੀ ਨਹੀਂ। ਅਰੇ ਜਪਜੀ ਸਾਹਿਬ ਬਾਣੀ ਹੈ, ਉਸ ਨੂੰ ਸੁਣ ਲਓ, ਪੜ੍ਹਨਾ ਨਹੀਂ ਤੇ ਤੇ ਪਰਿਵਾਰ ਉਹ ਉਹਨਾਂ ਦੀ ਸੇਵਾ ਦੇ ਵਿੱਚ ਜੁੜਿਆ ਗਿਆ। ਮਹਾਰਾਜ ਕਹਿੰਦੇ ਨੇ ਜੋ ਠਾਕੁਰ ਸਦ ਸਦਾ ਖਜੂਰੀ, ਉਹ ਤੇਰੇ ਕੋਲ ਆਏ ਸਨ, ਚਲੋ ਉਦਾਂ ਨਹੀਂ ਤੇ ਤੂੰ ਦਰਸ਼ਨ ਕਰਨੇ, ਘਰ ਦੇ ਵਿੱਚ ਆਏ ਸਨ ਉਦੋਂ ਹੀ ਦਰਸ਼ਨ ਕਰ ਲੈਂਦਾ। ਤਾਂ ਕੋ ਅੰਧਾ ਜਾਣਤ ਦੂਰੇ, ਉੱਥੇ ਵੀ ਬੰਦਿਆਂ ਦੀ ਸੇਵਾ ਦੇ ਵਿੱਚ ਜੁੜਿਆ ਰਿਹਾ। ਜਾਂ ਕੀ ਟਹਿਲ ਪਾਵੇ ਦਰਗਹਿ ਮਾਣ, ਬੰਦੇ ਦੀ ਸਾਰੀ ਜ਼ਿੰਦਗੀ ਸੇਵਾ ਕਰੀ ਜਾਓ, ਕਰੀ ਜਾਓ, ਕਰੀ ਜਾਓ, ਕਿਤੇ ਇੱਕ ਦਿਨ ਸੇਵਾ ਦੇ ਵਿੱਚ ਕਮੀ ਰਹਿ ਗਈ ਨਾ, ਉਹ ਸੌ ਦਿਨ ਕੀਤੀ ਹੋਈ ਸੇਵਾ ਦੇ ਉੱਤੇ ਲੀਕ ਫਿਰ ਜਾਵੇਗੀ। ਤੇ ਇੱਕ ਦਿਨ ਜਿਹੜੀ ਤੁਸੀਂ ਸੇਵਾ ਨਹੀਂ ਕੀਤੀ, ਉਹ ਬੰਦਾ ਯਾਦ ਰੱਖੇਗਾ। ਗੁਰੂ ਸਾਹਿਬ ਕਹਿੰਦੇ ਨੇ ਜਾਂ ਕੀ ਸੇਵਾ ਨੌ ਨਿਧ ਪਾਵੈ, ਜਿਹਦੀ ਸੇਵਾ ਕੀਤੀਆਂ ਨੌ ਨਿਧੀਆਂ ਦੇ ਖਜ਼ਾਨੇ ਬੰਦੇ ਨੂੰ ਪ੍ਰਾਪਤ ਹੋ ਜਾਂਦੇ ਨੇ। ਬੰਦਿਆ ਫੇਰ ਤੂੰ ਬੰਦੇ ਦੀ ਸੇਵਾ ਦੇ ਵਿੱਚ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਇਹ ਬੰਦਾ ਹੀ ਹੈ। ਮੈਂ ਬੜੀ ਵਾਰ ਬੇਨਤੀ ਕੀਤੀ ਹੈ, ਅਸੀਂ ਜਿੰਨੇ ਬੈਠੇ ਆ ਅਸੀਂ ਸਾਰੇ ਹੀ ਇਨਸਾਨ ਹਾਂ, ਤੇ ਇਸ ਇਨਸਾਨ ਦੇ ਅੰਦਰ ਹਜ਼ਾਰਾਂ ਹੀ ਕਮੀਆਂ ਨੇ। ਅਸੀਂ ਕਿਸੇ ਦੀਆਂ ਚਾਰ ਵਡਿਆਈਆਂ ਦੇਖ ਕੇ ਗੁਰੂ ਤੋਂ ਬੇਮੁਖ ਹੋ ਕੇ ਉਹਨੂੰ ਗੁਰੂ ਦੇ ਤੁਲ ਬਿਠਾ ਲਈਏ, ਸਾਡੇ ਲਈ ਬਹੁਤ ਮਾੜੀ ਗੱਲ ਹੈ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਸਤਿਗੁਰ ਸਾਹਿਬ ਛੱਡ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਬੰਦਾ ਬੰਦੇ ਦੇ ਚਰਨ ਘੁੱਟ ਰਿਹਾ ਕਿ ਬੰਦਾ ਬੰਦੇ ਦੀ ਸੇਵਾ ਦੇ ਲਈ ਹਾਜ਼ਰ ਹੈ, ਪਰ ਬੰਦਾ ਬੰਦਗੀ ਤੋਂ ਸਖਣਾ ਜਿਹੜਾ ਉਹ ਗੁਰੂ ਪਾਤਸ਼ਾਹ ਜੀ ਘਰ ਅੰਦਰ ਆਏ ਨੇ, ਤਾਂ ਸੋ ਮੂੜਾ ਮਨ ਨਹੀਂ ਲਾਵੇ। ਗੁਰੂ ਦੀ ਬਾਣੀ ਦਾ ਪ੍ਰਕਾਸ਼ ਹੈ, ਗੁਰੂ ਦੀ ਬਾਣੀ ਪੜ੍ਹੀ ਜਾ ਰਹੀ ਹੈ, ਪਰ ਮਨ ਜਿਹੜਾ ਕਿ ਇਹ ਮਨ ਜਾਗਦਾ ਵੀ ਉੱਥੇ ਸੁੱਤਾ। ਮਹਾਰਾਜ ਬਾਬਾ ਕਬੀਰ ਸਾਹਿਬ ਜੀ ਦੇ ਬਚਨ ਨੇ। ਕਬੀਰ ਸਾਹਿਬ ਕਹਿੰਦੇ ਨੇ, ਜਾਗਤ ਸੋਇਆ ਜਨਮ ਗਵਾਇਆ। ਜਾਗਦਾ ਹੀ ਸੁੱਤਾ। ਇਹ ਦੁਨੀਆ ਦੇ ਵਿੱਚ ਜਾਗਦਾ ਹੈ ਤੇ ਧਰਮ ਦੇ ਅੰਦਰ ਸੁੱਤਾ ਰਹਿੰਦਾ। ਇਹਨੂੰ ਪਤਾ ਹੀ ਨਹੀਂ ਕਿ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਹੀ ਇਹ ਸਦੀਵੀਂ ਕਾਲ ਦੇ ਲਈ ਅਟਲ ਰਹਿਣ ਵਾਲੇ ਨੇ। ਬੰਦਿਆ, ਤੇਰੀ ਹਸਤੀ ਜਿਹੜੀ ਹੈ ਉਹ ਅੱਜ ਹੈ ਤੇ ਕੱਲ ਪਤਾ ਨਹੀਂ ਹੋਵੇ ਕਿ ਨਾ ਹੋਵੇ। ਜੈਸੇ ਜਲ ਤੇ ਬੁਦਬੁਦਾ ਉਪਜੇ ਬਿਨਸੇ ਨੀਤ, ਜਗ ਰਚਨਾ ਤੈਸੇ ਰਚੀ ਕਹੁ ਨਾਨਕ ਸੁਣ ਮੀਤ। ਕਹਿੰਦੇ ਨੇ ਜਿਵੇਂ ਪਾਣੀ ਦੇ ਉੱਤੇ ਬੁਲਬੁਲਾ ਬਣਦਾ ਗਿਆ ਤੇ ਉਹਦਾ ਪਤਾ ਹੀ ਕੋਈ ਨਹੀਂ ਕਿ ਕਿੰਨੇ ਚਿਰ ਤੱਕ ਉਹਦੀ ਹੋਂਦ, ਉਹਦੀ ਹਸਤੀ ਹੈ, ਤੇ ਉਹ ਹਸਤੀ ਪਰਮਾਤਮਾ ਨੂੰ ਚੈਲੰਜ ਕਰਦੀ ਪਈ ਹੈ। ਗੁਰਦੇਵ ਮਹਾਰਾਜ ਕਹਿੰਦੇ ਨੇ, ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ। ਯਾਦ ਰੱਖੀ ਕਿ ਜਿਨ੍ਹਾਂ ਚੀਜ਼ਾਂ ਦਾ ਮਾਣ ਕਰਕੇ ਤੂੰ ਅੱਜ ਪਰਮਾਤਮਾ ਦੇ ਨਾਲ ਮਤਾ ਪਿਆ ਲਾ ਰਿਹਾ ਹੈ, ਇਹਨਾਂ ਦੇ ਵਿੱਚੋਂ ਇੱਕ ਵੀ ਚੀਜ਼ ਤੇਰੇ ਨਾਲ ਟੁਰਨ ਵਾਲੀ ਨਹੀਂ, ਨਾਲ ਚੱਲਣ ਵਾਲੀ ਨਹੀਂ। ਅਸੀਂ ਭੁੱਲ ਜਾਂਦੇ ਹਾਂ, ਅਸੀਂ ਕਹਿੰਦੇ ਕਿ ਬੰਦਾ ਸ਼ਾਇਦ ਆਪਣੇ ਦਮ ਦੇ ਉੱਤੇ ਸੁੱਖ ਤੇ ਦੁੱਖ ਪ੍ਰਾਪਤ ਕਰਦਾ। ਮਹਾਰਾਜ ਕਹਿੰਦੇ ਨੇ, ਪੂਰਬ ਲਿਖੇ ਕਾ ਲਿਖਿਆ ਪਾਈਏ। ਆ ਜਿਹੜੇ ਪੂਰਬਲੇ ਕਰਮ ਅਸੀਂ ਆਪਣੇ ਜੀਵਨ ਦੇ ਵਿੱਚ ਕਰ ਬੈਠੇ ਹਾਂ, ਬਸ ਉਹੀ ਦੁੱਖ ਆਪਣੇ ਜੀਵਨ ਦੇ ਵਿੱਚ ਭੋਗਦੇ ਪਏ। ਪਰਮਾਤਮਾ ਤੋਂ ਬੇਮੁਖ ਹੋ ਕੇ, ਪਰਮਾਤਮਾ ਤੋਂ ਸੁਰਤ ਤੋੜ ਕੇ, ਉਹ ਪਰਮਾਤਮਾ ਜੋ ਸਦਾ ਕੀ ਹਾਜ਼ਰ ਹੈ, ਜੋ ਸਦਾ ਦੇ ਸਦਾ ਹਿਰਦਿਆਂ ਦੇ ਵਿੱਚ ਸਾਡੇ, ਬਸ ਉਸ ਨੂੰ ਯਾਦ ਕਰਨ ਦੀ ਦੇਰ ਹੈ। ਤੇ ਉਹਦੇ ਯਾਦ ਕਰਨ ਦੇ ਲਈ ਕੋਈ ਸਾਨੂੰ ਉਪਰਾਲਾ ਕਰਨ ਦੀ ਲੋੜ ਨਹੀਂ। ਜੇ ਅਸੀਂ ਆਖੀਏ ਕਿ ਸਾਨੂੰ ਉਚੇਚੇ ਰੂਪ ਦੇ ਅੰਦਰ ਉਪਰਾਲਾ ਕਰਨਾ ਪਵੇਗਾ, ਨਹੀਂ, ਉਹਦੇ ਮਿਲਾਪ ਦੇ ਲਈ ਕੋਈ ਉਪਰਾਲਾ ਨਹੀਂ, ਬਸ ਉਹਦੇ ਮਿਲਾਪ ਦੇ ਲਈ ਇੱਕ ਤਰਲਾ ਹੈ। ਤਰਲਾ, ਉਹ ਤਰਲਾ ਕਿਵੇਂ ਮਾਰਨਾ ਹੈ? ਸਤਿਗੁਰ ਦੀ ਬਾਣੀ ਕਹਿੰਦੀ ਹੈ, ਕਬੀਰ ਕੇਸੋਂ ਕੇਸੋਂ ਕੂਕੀਏ। ਬਸ ਜਦੋਂ ਯਾਦ ਆਉਂਦੀ ਹੈ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਉਸ ਵਾਹਿਗੁਰੂ ਜੀ ਨੂੰ ਯਾਦ ਕਰ।
ਯਾਦ ਕਰੋ, ਜਿਨ ਮਨ ਤੇਰੀ ਬਣਤ ਬਣਾ ਕੇ, ਊਠਤ ਬੈਠਤ ਸਦਾ ਤਿਸੇ ਧਿਆਈ। ਸਦਾ ਉਸ ਵਾਹਿਗੁਰੂ ਜੀ ਨੂੰ, ਪਰਮਾਤਮਾ ਨੂੰ ਚੇਤੇ ਕਰ, ਜਿਨੇ ਤੇਰੀ ਆ ਸੋਹਣੀ ਬਣਤਰ ਬਣਾਈ। ਇਹ ਹੰਕਾਰ ਹੰਕੂਰ ਕੁਛ ਨਹੀਂ ਮਾਲਕ ਦੇ। ਉਹ ਜਦੋਂ ਆਪਣੀ ਆਈ ਦੇ ਉੱਤੇ ਆ ਜਾਂਦਾ ਤੇ ਤਖਤਾ ਪਲਟ ਕੇ ਰੱਖ ਦਿੰਦਾ। ਡਰੀਏ ਪਰਮਾਤਮਾ ਤੋਂ, ਪਰਮੇਸ਼ਰ ਤੋਂ। ਕਦੀ ਵੀ ਕਿਸੇ ਚੀਜ਼ ਦਾ, ਮੈਂ ਬਾਰ-ਬਾਰ ਬੇਨਤੀ ਕਰਦਾ ਨਾ, ਕਦੀ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ। ਪਰਮਾਤਮਾ ਦਿੰਦਾ ਵੀ ਬਹੁਤ ਕੁਝ ਹੈ, ਪਰ ਜਦੋਂ ਉਹ ਖੋਹਣ ਦੇ ਉੱਤੇ ਆਵੇ ਨਾ, ਤੇ ਬੰਦਾ ਤਰਲਿਆਂ ਦੇ ਉੱਤੇ ਉਤਰ ਆਂਦਾ ਹੈ, ਦਰ ਮੰਗਣ ਭਿੱਖ ਨਾ ਪਾਏ। ਉਸ ਵਾਹਿਗੁਰੂ ਜੀ ਦੀ ਹਸਤੀ ਬਹੁਤ ਵੱਡੀ ਹੈ ਤੇ ਮਹਾਰਾਜ ਜੀ ਦੀ ਬਾਣੀ ਸਪਸ਼ਟ ਗੱਲ ਆਖਦੀ, ਜਿਸ ਠਾਕੁਰ ਸਿਉ ਨਾਹੀ ਚਾਰਾ। ਉਹ ਸਾਡੀ ਪਹੁੰਚ ਦੇ ਵਿੱਚ ਹੀ ਨਹੀਂ ਹੈ। ਮਹਾਰਾਜ ਕਹਿੰਦੇ ਨੇ ਉਹ ਸਾਡੀ ਪਹੁੰਚ ਦੇ ਵਿੱਚ ਨਹੀਂ ਹੈ, ਉਹ ਸਾਡੀ ਪਹੁੰਚ ਤੋਂ ਬਾਹਰ ਹੈ। ਤੇ ਅਸੀਂ ਸਮਝਦੇ ਹਾਂ ਕਿ ਸ਼ਾਇਦ ਜਿਵੇਂ ਦੁਨੀਆ ਵਸ ਦੇ ਵਿੱਚ ਹੋ ਜਾਂਦੀ ਹੈ, ਇਦਾਂ ਪਰਮਾਤਮਾ ਵੀ ਵਸ ਦੇ ਵਿੱਚ ਹੋ ਜਾਂਦਾ। ਨਹੀਂ, ਅਸੀਂ ਪਰਮਾਤਮਾ ਦੇ ਵਸ ਦੇ ਵਿੱਚ ਹਾਂ, ਪਰਮਾਤਮਾ ਸਾਡੇ ਵਸ ਦੇ ਵਿੱਚ ਨਹੀਂ। ਮਨੁੱਖ ਨੂੰ ਸਾਰੀ ਜ਼ਿੰਦਗੀ ਇਹੀ ਭੁਲੇਖਾ ਲੱਗਾ ਰਹਿੰਦਾ ਹੈ ਤੇ ਸੱਚਮੁੱਚ ਇਹ ਭੁਲੇਖਾ ਟੁੱਟ ਜਾਂਦੇ ਨੇ ਜਦੋਂ ਜੀਵਨ ਦੇ ਵਿੱਚ ਵਿਪਤਾ ਤੇ ਦੁੱਖ ਆਉਂਦੇ ਨੇ ਨਾ, ਇਹ ਬੜੇ ਬੜੇ ਵੱਡੇ ਬੰਦਿਆਂ ਦੇ ਕੰਨਾਂ ਨੂੰ ਹੱਥ ਲਵਾ ਦਿੰਦੇ। ਬਹੁਤ ਮੈਂ ਫਿਰ ਬੇਨਤੀ, ਕੋਈ ਬੰਦਾ ਜਿੰਨਾ ਮਰਜ਼ੀ ਦਾਅਵਾ ਕਰੇ ਸਾਡੀ ਪੂਜਾ ਪਾਠ, ਸਾਡੀ ਬੰਦਗੀ, ਅਸੀਂ ਤੇ ਰੋਜ਼ ਜਪਜੀ ਸਾਹਿਬ, ਸੁਖਮਨੀ ਸਾਹਿਬ ਛੱਡਦੇ ਹੀ ਨਹੀਂ, ਉਹ ਉਹ ਨਹੀਂ ਕੁਝ ਵੀ ਦੇਖਦਾ। ਮੈਂ ਇੱਕ ਗੱਲ ਕਹਿਣਾ, ਬੇਨਤੀ ਕਰਦਾ, ਮੈਂ ਕੋਈ ਹੰਕਾਰ ਦੇ ਵਿੱਚ ਨਹੀਂ ਬੋਲਦਾ, ਮੈਂ ਸਿਰਫ ਇੱਕ ਬੇਨਤੀ ਕਰ ਰਿਹਾ। ਇਹ ਮਤਾ ਸਮਝੋ ਕਿ ਅਸੀਂ ਆਹ ਕਰਦੇ ਹਾਂ ਕਰਦੇ ਹਾਂ। ਨਹੀਂ ਨਹੀਂ, ਮਹਾਰਾਜ ਜੀ ਦੀ ਬਾਣੀ ਪੜੋ। ਪਾਤਸ਼ਾਹ ਜੀ ਕਹਿੰਦੇ ਨੇ, ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਪੰਜ ਜਨਾਂ ਸੋ ਸੰਗ ਨਾ ਛੁਟਕਿਓ, ਅਦਕ ਅਹੰਗ ਬਦਬਾਦੇ। ਪਿਆਰੇ ਇਨ ਬਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਬਵੇਕਾ। ਯਾਦ ਰੱਖਿਓ, ਮੈਂ ਬਾਰ-ਬਾਰ ਕਹਿ ਰਿਹਾ, ਕੋਈ ਬੰਦਾ ਕਹੇ ਜੀ ਮੈਂ ਪੂਜਾ ਕਰਦਾ, ਪਾਠ ਕਰਦਾ, ਠੀਕ ਹੈ, ਕਰਨਾ ਚਾਹੀਦਾ, ਮੈਂ ਨਹੀਂ ਕਹਿੰਦਾ ਕਰਨਾ ਨਹੀਂ ਚਾਹੀਦਾ, ਕਰਨਾ ਚਾਹੀਦਾ ਹੈ, ਪਰ ਜੇ ਤੁਸੀਂ ਆਖੋ ਪੂਜਾ ਪਾਠ ਕਰਦੇ ਹਾਂ ਤੇ ਮਨ ਅੰਦਰ ਹੰਕਾਰ ਧਰ ਕੇ ਰੱਖੀਏ ਕਿ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਨਹੀਂ ਨਹੀਂ ਮਹਾਰਾਜ ਤੋਂ ਡਰ ਕੇ ਗੱਲ ਕਹਿਣਾ ਗਾ, ਜਦੋਂ ਦੁੱਖ ਆਉਂਦੇ ਨੇ ਨਾ, ਤੁਸੀਂ ਜਿੱਥੇ ਮਰਜ਼ੀ ਅਰਦਾਸ ਕਰੋ, ਤੁਹਾਡੀ ਅਰਦਾਸ ਵੀ ਸੁਣੀ ਨਹੀਂ ਜਾਂਦੀ। ਬੜੇ ਬੜੇ ਜੀਵਨ ਦੇਖੇ ਮੈਂ ਜੋ ਆਪ ਇਹ ਗੱਲ ਕਬੂਲ ਕਰਦੇ ਨੇ ਕਿ ਉਹ ਘਰ ਅਸੀਂ ਛੱਡਿਆ ਹੀ ਨਹੀਂ ਜਿੱਥੇ ਜਾ ਕੇ ਅਰਦਾਸ ਨਾ ਕੀਤੀ ਹੋਵੇ। ਕਦੀ ਵੀ ਆਪਣੇ ਜੀਵਨ ਦੇ ਵਿੱਚ ਹੰਕਾਰ ਨਾ ਕਰੋ। ਮੈਂ ਮੰਨਦਾ, ਮੈਂ ਸਵੀਕਾਰ ਕਰਦਾ, ਹੰਕਾਰ ਆ ਜਾਂਦਾ ਕਿ ਖਿਮਾ ਮੰਗ ਲਓ, ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਨੱਕ ਰਗੜ ਲਓ, ਮੱਥਾ ਟੇਕ ਦਿਓ ਕਿ ਮਹਾਰਾਜ ਇਹ ਮਨ ਸਾਡੇ ਵੱਸ ਦੇ ਵਿੱਚ ਨਹੀਂ, ਮਹਾਰਾਜ ਤੁਸਾਂ ਨੇ ਕਿਰਪਾ ਕਰਨੀ, ਰਹਿਮਤ ਕਰਨੀ। ਇਹ ਪੰਜ ਵਿਕਾਰ ਆਪਣਾ ਜ਼ੋਰ ਪਾਉਂਦੇ ਨੇ, ਇਹਨਾਂ ਨੇ ਪਾਉਣਾ ਹੈ, ਪਰ ਜੇ ਅਸੀਂ ਗੁਰੂ ਦੇ ਕੋਲ ਜਾ ਕੇ ਖਿਮਾ ਮੰਗ ਲਏ ਨਾ ਮਹਾਰਾਜ, ਸਾਡੀ ਕੋਈ ਐਸੀ ਹਸਤੀ ਨਹੀਂ ਜਿਸ ਹਸਤੀ ਦੇ ਨਾਲ, ਜਿਸ ਸਮਰੱਥਾ ਦੇ ਨਾਲ ਅਸੀਂ ਦਾਅਵਾ ਕਰ ਸਕੀਏ। ਉੱਥੇ ਕੋਈ ਦਾਅਵੇ ਨਹੀਂ ਚੱਲਦੇ, ਉੱਥੇ ਸਿਰਫ ਤੇ ਸਿਰਫ ਉਹਦੀ ਕਿਰਪਾ ਚੱਲਦੀ ਹੈ, ਰਹਿਮਤ ਚੱਲਦੀ ਹੈ। ਤੇ ਜਿਹਦੇ ਉੱਤੇ ਕਿਰਪਾ ਹੁੰਦੀ ਹੈ, ਰੇ ਰੇ ਦਰਗਹਿ ਕਹੇ ਨਾ ਕੋ ਆਓ ਬੈਠ ਆਦਰ ਸ਼ੁਭ ਦੇਉ। ਤੇ ਜਿਨ੍ਹਾਂ ਦੇ ਉੱਤੇ ਦਇਆ ਨਹੀਂ ਨਾ ਹੁੰਦੀ, ਸਤਿਗੁਰੂ ਜੀ ਆਖਦੇ ਨੇ ਕਿ ਫਿਰ ਉਹ ਆਪਣੇ ਜੀਵਨ ਦੇ ਵਿੱਚ ਦੁੱਖ ਹੀ ਦੁੱਖ ਭੋਗਦੇ। ਗੁਰਦੇਵ ਮਹਾਰਾਜ ਕਹਿੰਦੇ ਨੇ ਕਿ ਦੋਹਾਂ ਸਿਰਿਆਂ ਕਾ ਆਪ ਸੁਆਮੀ। ਉਹ ਜਨਮ ਦੇਣ ਵਾਲਾ ਵੀ ਹੈ, ਉਹ ਜੀਵਨ ਦੇਣ ਵਾਲਾ ਵੀ ਹੈ ਤੇ ਮੌਤ ਦੇਣ ਵਾਲਾ ਵੀ ਪਰਮਾਤਮਾ। ਉਹਦੀ ਤਾਕਤ, ਉਹਦੀ ਸਮਰੱਥਾ ਬਹੁਤ ਵੱਡੀ ਹੈ। ਤੇ ਗੁਰਦੇਵ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਕਿ ਉਸ ਵਾਹਿਗੁਰੂ ਜੀ ਦੇ ਅੱਗੇ ਤੂੰ ਝੁਕ ਜਾ, ਜਿਸ ਵਾਹਿਗੁਰੂ ਜੀ ਦੇ ਹੱਥਾਂ ਦੇ ਵਿੱਚ ਇਹ ਸਾਰੇ ਸੰਸਾਰ ਦੀ ਡੋਰੀ ਹੈ, ਤੂੰ ਉਸ ਪਰਮਾਤਮਾ ਦੇ ਅੱਗੇ ਝੁਕ ਜਾ। ਇਸ ਤੋਂ ਪਹਿਲਾਂ ਕਿ ਮੌਤ ਤੈਨੂੰ ਆ ਕੇ ਝੁਕਾ ਦੇਵੇ, ਤੂੰ ਆਪੇ ਹੀ ਪਰਮਾਤਮਾ ਦੇ ਅੱਗੇ ਝੁਕ ਕੇ ਅਰਦਾਸ ਕਰਿਆ ਕਰ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਮਹਾਰਾਜ ਸਾਡੀ ਕੋਈ ਸਮਰੱਥਾ ਨਹੀਂ। ਗੁਰੂ ਕਲਗੀਧਰ ਮਹਾਰਾਜ ਜੀ ਕਹਿ ਰਹੇ ਨੇ, ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿਵੇਂ ਕਿਸੇ ਨੂੰ ਉਹ ਸਮਰੱਥਾ ਦੇ ਕੇ ਬੁਲਾਉਂਦਾ ਕਿ ਤਿਵੇਂ ਹੀ ਮਨੁੱਖ ਬੋਲਦਾ ਹੈ। ਅੱਜ ਸੁੱਖ ਜੀਵਨ ਦੇ ਵਿੱਚ ਨੇ, ਇਹ ਮਤਾਂ ਜਾਣਿਓ ਕਿ ਇਹ ਸੁੱਖ ਸਦਾ ਹੀ ਰਹਿਣਗੇ। ਹਾਂ, ਜੇ ਚਾਹੁੰਦੇ ਹੋ ਕਿ ਇਹ ਸੁੱਖ ਸਦਾ ਹੀ ਰਹਿਣ, ਮਾਲਕ ਦਾ ਦਰ ਕਦੀ ਨਾ ਛੱਡਿਓ, ਕਦੀ ਵੀ ਨਾ ਛੱਡਿਓ। ਜੇ ਚਾਹੁੰਦੇ ਆ ਕਿ ਮਹਾਰਾਜ, ਕਿਉਂਕਿ ਅਸੀਂ ਸਾਰੇ ਗ੍ਰਸਤੀ ਜੀ ਹਾਂ, ਸਾਡਾ ਸਾਰਿਆਂ ਦਾ ਸੰਬੰਧ ਸੁੱਖਾਂ ਦੇ ਨਾਲ ਹੈ, ਦੇਹ ਅਰੋਗਤਾ ਦੇ ਨਾਲ ਹੈ, ਚੜ੍ਹਦੀ ਕਲਾ ਦੇ ਨਾਲ ਹੈ। ਜੇ ਇਹ ਚੀਜ਼ਾਂ ਸਾਡੇ ਕੋਲ ਨਹੀਂ ਹੋਣਗੀਆਂ, ਬੰਦਾ ਟੁੱਟ ਜਾਵੇਗਾ, ਬੰਦਾ ਅੰਦਰੋਂ ਬਿਖਰ ਜਾਵੇਗਾ, ਤੇ ਹੋ ਸਕਦਾ ਅੰਦਰੋਂ ਟੁੱਟਿਆ ਹੋਇਆ ਬੰਦਾ ਬਾਣੀ ਤੋਂ ਵੀ ਮੁਨਕਰ ਹੋ ਜਾਵੇ। ਬੜੇ ਬੜੇ ਬੰਦੇ ਐਸੇ ਦੇਖੇ ਨੇ ਜੀਵਨ ਦੇ ਵਿੱਚ ਦੁੱਖ ਆਏ, ਇਹ ਵੀ ਇੱਕ ਉਹਦੀ ਕਲਾ ਹੈ। ਕਈਆਂ ਨੂੰ ਉਹਨੇ ਦੁੱਖਾਂ ਦੇ ਵਿੱਚ ਬਾਣੀ ਪੜ੍ਹਾਉਣੀ ਸ਼ੁਰੂ ਕਰ ਦਿੱਤੀ, ਤੇ ਕਈ ਦੁੱਖਾਂ ਦੇ ਵਿੱਚ ਆਏ, ਉਹਨਾਂ ਨੇ ਬਾਣੀ ਛੱਡ ਦਿੱਤੀ। ਇਹ ਵੀ ਪਰਮਾਤਮਾ ਦੀ ਇੱਕ ਰਜ਼ਾ, ਇਹ ਵੀ ਉਹਦਾ ਹੁਕਮ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਨਹੀਂ। ਦੀਨ ਦਿਆਲ ਸੱਚੇ ਸਤਿਗੁਰੂ ਜੀ ਆਖਦੇ ਨੇ, ਜਿਸ ਵਾਹਿਗੁਰੂ ਜੀ ਨੇ ਸਾਨੂੰ ਇਹ ਸਰੀਰ ਦਿੱਤਾ, ਇਹ ਮੌਕਾ ਦਿੱਤਾ ਹੈ, ਇਹ ਬਾਰ-ਬਾਰ ਨਹੀਂ ਹੋਣਾ। ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ, ਪਤਾ ਹੀ ਨਹੀਂ ਸਰੀਰ ਦੇ ਵਿੱਚੋਂ ਮੁੜ ਕੇ ਸਵਾਸ ਆਉਣਾ ਹੈ ਕਿ ਨਹੀਂ ਆਉਣਾ। ਤੇ ਮਹਾਰਾਜ ਕਹਿੰਦੇ ਨੇ, ਜੇ ਪਤਾ ਹੈ, ਜੇ ਜਾਣਾ ਤਿਲ ਥੋੜੜੇ ਸੰਭਲ ਬੁੱਕ ਭਰੀ। ਜੇ ਪਤਾ ਹੈ ਕਿ ਸਵਾਸਾਂ ਨੇ ਮੁੱਕ ਜਾਣਾ ਹੈ, ਤੇ ਇਹਨਾਂ ਸਵਾਸਾਂ ਨੂੰ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਚਲਾ। ਇਹ ਵਪਾਰ ਵਿਰਲਾ ਵਪਾਰੇ, ਨਾਨਕ ਤਾਂ ਕੈ ਸਦ ਬਲਕਾਰੇ। ਦੁਨੀਆ ਦੇ ਵਿੱਚ ਵਪਾਰ ਹਰ ਬੰਦਾ ਕਰਦਾ ਹੈ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਹਰ ਇੱਕ ਬੰਦਾ ਆਹਰ ਦੇ ਵਿੱਚ ਲੱਗਾ ਗਿਆ, ਪਰ ਆਪਣੀ ਆਤਮਾ ਨੂੰ ਜੀਵਤ ਰੱਖਣ ਦੇ ਲਈ ਕਈ ਵਾਰੀ ਸਾਡੇ ਦੁਨਿਆਵੀ ਧੰਦੇ ਸਾਡੇ ਅੰਦਰ ਦੀ ਆਤਮਾ ਨੂੰ ਮਾਰ ਦਿੰਦੇ ਨੇ। ਮੈਂ ਸਪਸ਼ਟ ਜਿਹੀ ਗੱਲ ਆਖਾਂ, ਕਿਉਂਕਿ ਜਿੱਥੇ ਲੋਭ ਜ਼ਿਆਦਾ, ਜਿੱਥੇ ਸਾਡੀ ਸੁਰਤ ਦੇਖਦੀ ਹੈ, ਧਿਆਨ ਦੇਖਦਾ ਹੈ, ਇੱਥੋਂ ਜ਼ਿਆਦਾ ਮੁਨਾਫਾ ਹੈ, ਤੇ ਬੰਦਾ ਉਹ ਮੁਨਾਫੇ ਵਾਲਾ ਸੌਦਾ ਕਰਦਾ ਹੈ, ਤੇ ਉਸ ਮੁਨਾਫੇ ਦੇ ਸੌਦੇ ਦੇ ਅੰਦਰ ਕਈ ਵਾਰੀ ਸਾਡੀ ਆਤਮਾ ਜਿਹੜੀ ਹੈ ਨਾ, ਉਹ ਆਤਮਾ ਦੀ ਆਵਾਜ਼ ਦੱਬੀ ਦੀ ਦੱਬੀ ਰਹਿ ਜਾਂਦੀ ਹੈ। ਮਹਾਰਾਜ ਕਹਿੰਦੇ ਨੇ, ਜਿਵੇਂ ਪਰਿਵਾਰ ਦੇ ਲਈ, ਘਰ ਦੇ ਲਈ ਆਹਰ ਕਰਦਾ ਹਾਂ, ਇਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਆਤਮਾ ਦੇ ਲਈ ਵੀ ਕੋਈ ਆਹਰ ਕਰਿਆ ਕਰ।
ਭਗਤ ਰਵਿਦਾਸ ਜੀ ਕਹਿ ਰਹੇ ਨੇ, ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸਾਚ ਕਰ ਜਾਣਾ। ਮਹਾਰਾਜ ਕਹਿੰਦੇ ਨੇ ਸੱਚਾ ਨਹੀਂ ਹੈ, ਤੂੰ ਹੋਸ਼ ਕਰ, ਤੂੰ ਜਾਗ, ਕਿਉਂਕਿ ਜਿਹੜਾ ਸਮਾਂ ਹੈ ਜੋ ਵਾਹਿਗੁਰੂ ਜੀ ਨੇ ਸਾਨੂੰ ਦਿੱਤਾ ਗਿਆ, ਇੱਕ ਦਿਨ ਇਹ ਸਮਾਂ ਖਤਮ ਹੋ ਜਾਵੇਗਾ, ਮੁੱਕ ਜਾਵੇਗਾ। ਇਹ ਸਾਰਾ ਸੰਸਾਰ ਮਹਾਰਾਜ ਕਹਿੰਦੇ ਨੇ ਇਸੇ ਤਰ੍ਹਾਂ ਬਣਿਆ, ਜੋ ਉਪਜਿਓ ਸੋ ਬਿਨਸੈ। ਪਰੋ ਆਜ ਕੇ ਕਾਲ, ਭਾਵੇਂ ਅੱਜ ਭਾਵੇਂ ਕੱਲ, ਯਾਦ ਰੱਖਿਓ ਸਮਾਂ ਨਿਕਲਦਾ ਜਾ ਰਿਹਾ ਹੈ, ਚਲੇ ਸਾਰਿਆਂ ਨੇ ਜਾਣਾ ਹੈ, ਪਰ ਜਿਹੜੇ ਗੁਰਮੁਖ ਨੇ, ਗੁਰਮੁਖ ਲਾਹਾ ਲੈ ਕੇ ਵਪਾਰ ਦੇ ਵਿੱਚ ਲਾਹਾ ਖੱਟੀਦਾ।